ਕੀ ਹਾਲ ਚਾਲ ਆ? ਓਕੇ ਦੀ ਰਿਪੋਰਟ ਆ ਤੇ ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਕਣਕ ਬੀਜਣ ਤੇ ਝੋਟਾ ਆਪਣਾ ਤਿਆਰ ਆ ਤੇ ਮੈਂ ਖੇਤਾਂ ਨੂੰ ਤੁਰ ਪਿਆ ਸੀ। ਵਲੌਗ ਥੋੜਾ ਲੇਟ ਸਟਾਰਟ ਕੀਤਾ, ਉਹਦੇ ਲਈ ਮਾਫੀ। ਤੇ ਮਿਲਦੇ ਆ ਅਗਲੀਆਂ ਕਲਿੱਪਾਂ ਦੇ ਵਿੱਚ, ਆ ਜਾਓ ਵੀ। ਝੋਟਾ ਆਪਾਂ ਕਰ ਲਿਆ ਤਿਆਰ ਤੇ ਖੇਤ ਵੱਲ ਨੂੰ ਤੁਰੇ ਜਾਂਦੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਓਕੇ ਦੀ ਰਿਪੋਰਟ ਆ, ਖੇਤ ਪਹੁੰਚ ਕੇ ਮਿਲਦੇ ਆ। ਆਜੋ ਵੀ, ਲਵ you ਆ ਸਾਰਿਆਂ ਨੂੰ, ਆਜੋ ਮਿੱਤਰੋ। ਖੇਤ ਲੈ ਜਾਂਦਾ, ਬੀਬੂ ਆ ਗਿਆ, ਉਹ ਚਾਚਾ ਸਿਆਂ ਵੀ ਆ ਗਿਆ ਓਏ। ਤੇ ਝੋਟਾ ਰੈਡੀ ਆ। ਕੱਪੜਾ ਮੈਂ ਬਲੋਰ ਬਲੂਰ ਯਾਰ ਮਾਰਨੀ, ਰਾਤ ਲੇਟ ਬਹੁਤ ਹੋ ਗਏ ਸੀ। ਰਾਤ ਵੀ ਬੀਜਦੇ ਰਹੇ, 1.5 ਕਿੱਲਾ ਹੀ ਰਾਤ ਬੀਜਿਆ, ਲੇਟ ਬਹੁਤ ਲੱਗੇ ਸੀ। ਕੰਮ ਜਿਹਾ ਸੀਗਾ, ਲੱਕੀ ਹੋਣੀ ਆਏ ਹੋਏ ਸੀ ਆਪਣੇ ਕੋਲੇ ਰਾਤ ਤੇ ਕੱਲ ਪਰਸੋਂ ਆਏ ਸੀ ਰਾਤ ਤੇ ਕੱਲ ਗਏ ਆ। ਤੇ ਬਾਕੀ ਓਕੇ ਦੀ ਰਿਪੋਰਟ ਆ, ਚੈੱਕ ਕਰ ਸਕਦੇ ਹੋ ਤੁਸੀਂ। ਚਾਚਾ ਲੱਪੜ ਦਿਖਾਉਂਦਾ ਚਾਚਾ। ਮਿੱਤਰੋ ਬੀਬੂ ਪਾਲਿਆ, ਓਕੇ ਦੀ ਰਿਪੋਰਟ ਆ ਹਨਾ ਚਾਚਾ?
ਓਏ ਓਕੇ ਦਾ ਰਿਪੋਰਟ ਆ। ਕਿੱਥੇ ਆ ਰਾੜ? ਰਾੜ
ਆ ਵੇ ਪੇਚਕਸ ਵਿੱਚ ਟੂਲ ਦੇ ਤੇ ਬਾਬੇ ਦਾ ਨਾਂ ਲੈ ਕੇ ਆ ਵੇ ਪਿੱਛੇ ਚਾਚਾ ਭਾਨੇ ਦੇ ਕਹਿਣ ਕੋ ਰੱਬਾ ਕਣਕ ਬੀਜਣ ਲੱਗਾ, ਡੂਢ 200 ਮਣ ਕਣਕ ਨਿਕਲ ਆਵੇ।
ਟੂਲ ਕਿੱਥੇ ਆ?
ਆਵੇ ਟੂਲ।
ਓ ਕਿਹੜਾ?
ਓਏ ਆ ਵੇਖ।
ਅੱਛਾ, ਗਾਬੜ ਗੁੱਲਾ।
ਹਾਂ,
ਲਾ ਦੇ ਵੀ ਸ਼ੇਰਾ ਕਰਾ, ਉੱਡਣਾ ਗੇਰ ਪਾ ਦੇ ਕਰਾਂ।
ਉੱਡਣਾ ਸਾਡੇ ਜਹਾਜ਼ ਹੀ ਜਾਊ, ਏ ਵੇਖੀ ਚੱਲ ਤੂੰ। ਬਾਬੇ ਦਾ ਨਾਂ।
ਕਾਲੀ ਕੱਟੀ ਖੋਲ ਕੇ
ਓਏ ਇੰਨੇ ਉਹ ਅੜਦਾ ਨਾ ਹੋਵੇ ਉੱਥੋਂ ਜੇ।
ਰਾਜ
ਲਓ ਵੀ ਮਿੱਤਰੋ, ਕਿਉਂ ਓਕੇ ਦੀ ਰਿਪੋਰਟ ਹੋਇਆ ਪਿਆ ਕੰਮ, ਸਫਾਈ ਪੂਰੀ ਆ। ਤਵੀਆਂ ਮਾਰੀਆਂ ਆਪਾਂ, ਫੜੇ ਮੁੱਢਾ ਨਹੀਂ, ਤਵੀਆਂ ਮਾਰੀਆਂ ਸੀ। ਬਾਕੀ ਓਕੇ ਆ। ਹਾਂ ਵੀ ਚਾਚਾ,
ਦਾਣੇ ਕੇ
ਆਓ ਇੱਥੇ ਦਾਣੇ ਘੇਰ ਦਿੰਨੇ ਆ।
ਚੱਲ ਮਗਰ ਚੱਲ ਆ ਲੈ ਚੱਲ।
ਲਓ ਵੀ ਮਿੱਤਰੋ, ਲੱਗ ਰਹੇ ਸੀ ਕਣਕ ਬੀਜਣ। ਹੈਵੀ ਡਰਾਈਵਰ ਬਾਦਾ ਜੋ ਆ।
ਨਹੀਂ, ਚਾਰ ਕੁ ਗੇੜੇ ਕੱਢੇ ਆ, ਰਹਿੰਦੇ 2-3 ਕਿੱਲੇ। ਲਓ। ਜੇ ਮੇਰਾ ਬਲੌਗ ਉਦੋਂ ਚੱਲਦਾ ਹੁੰਦਾ ਜੋਬਨ,
ਫਿਰ ਤਾਂ ਸਰਾ ਹੋ ਜਾਣੀ ਸੀ। ਲਓ ਵੀ ਮਿੱਤਰੋ, ਆਹ ਖੱਤਾ ਨਿਬੜ ਗਿਆ ਵਾ ਤੇ ਦੂਜੇ ਖੱਤੇ ਨੂੰ ਤੁਰ ਪਏ ਆ।
ਸੱਟ ਸੁੱਟ ਮਰਾ ਕੇ, ਰਕਸ਼ੇ ਤੋਂ ਡਿੱਗ ਕੇ ਬਾਈ ਹੁਣੀ ਲੱਕ ਲੁੱਕ ਛਲਾ ਕੇ, ਬੂਥੇ ਛਲਾ ਕੇ, ਰੇੜੀ ਮੁੱਧੀ ਮਾਰ ਕੇ ਆ ਗਏ ਆ।
ਕਿਤੇ ਨੀ ਸੱਟ ਵੱਜੇ, ਉਹ ਸੱਟਾਂ ਸੁੱਟਾਂ ਵੱਜਦੀਆਂ ਹੀ ਰਹਿੰਦੀਆਂ ਜੱਟਾਂ ਦੇ, ਇੰਨੀ ਕੁ ਪਰਵਾਹ ਨਹੀਂ ਕਰੀਦੀ ਅਸੀਂ, ਪੰਗੇ ਪੰਗੇ ਲੈਂਦਿਆਂ ਵੱਜ ਹੀ ਜਾਂਦੀਆਂ ਹੁੰਦੀਆਂ।
ਰੇੜੀ ਮੁੱਧੀ ਮਾਰ ਕੇ ਆਰਾਮ ਨਾਲ।
ਕੋਈ ਨਹੀਂ, ਓਕੇ ਦੀ ਰਿਪੋਰਟ ਆ।
ਉਹ ਜਦੋਂ ਮੂਹਰਲਾ ਕੈਮਰਾ ਕਰਦੇ।
ਵੀ ਮਿੱਤਰੋ, ਆਪਾਂ ਆਪ ਮੂਹਰੇ ਹੋ ਗਏ ਆ ਤੇ ਲਓ ਵੀ ਓਕੇ ਦੀ ਰਿਪੋਰਟ ਆ। ਮਿੱਤਰੋ, ਆਹ ਵੇਖੋ ਕਿਉਂ ਆਏ ਹਾਏ ਗੇੜੇ ਕੱਢਦੇ ਫਿਰਦੇ ਆ। ਓ 1400 RPM ਤੇ ਚੱਲਦਾ ਪੂਰੀ 1400 ਤੇ।
ਵੀ ਮਿੱਤਰਾ ਕਹਿੰਦੇ ਵੀ ਚਾਹ ਚੂ ਆ ਗਈ, ਚਾਹ ਪਾ, ਚੱਲ ਚਾਹ ਪਾ
ਖੋਲਦੀ ਨਹੀਂ।
ਖੋਲ। ਲਓ ਵੀ ਮਿੱਤਰੋ, ਆਹ ਬੀਜ ਤਾ ਆਪਾਂ, ਆ ਵੀ ਬੀਜ ਤਾਂ ਹੁਣ ਜਾਣਾ ਉਹ ਪਰਲੇ ਖੱਤੇ। ਓਕੇ ਓਕੇ ਦੀ ਰਿਪੋਰਟ ਆ। ਇੱਥੇ ਬੀਜ ਖਿਲਾਰਤਾ ਹੀ ਗੁੱਠ 'ਚ ਨਾ, ਬਸ ਠੀਕ ਹੈ।
ਡੱਫਲਾ
ਘੱਟੇ ਨਾਲ ਭਰਿਆ ਪਿਆ
ਚਾਹ ਵਾਧੂ ਥੋੜੀ ਆ ਚਾਹ ਮੇਰੀ ਚਾਹ।
ਵਾਧੂ। ਲਓ ਵੀ ਮਿੱਤਰੋ, ਸਫਾਈ ਚੈੱਕ ਕਰੋ ਆਹ ਖੱਤੇ 'ਚ ਬਾਹਲੀ ਗਾਏ ਆਓ ਗਿਆ ਹੀ ਰੱਬ ਵੱਲ ਨੂੰ। ਕਿਉਂ ਬੋਰੀ ਲਾਤੀ ਕੋਈ ਐਡਾ ਫਿਰ ਬਾਹਲਾ ਨਹੀਂ ਫਾਇਦਾ ਫਰਕ ਪੈਂਦਾ। ਆਹ ਖੱਤੇ ਉਹ ਪਰੇ ਸਾਰੇ ਬੀਜ ਜਾਂਦੇ ਆ ਰਹਿ ਗਿਆ। ਆਹ ਬੀਜ ਦੇਣਾ ਫਿਰ ਨਜ਼ਾਰੇ ਹੀ ਨਜ਼ਾਰੇ ਵਿਹਲੇ। ਲਓ ਵੀ ਮਿੱਤਰੋ, ਰਾਤ ਪੈ ਗਈ ਬੀਜਦੇ ਬੀਜਦੇ, ਸਾਰੀ ਬੀਜੀ ਗਈ। ਬਾਅਦ ਦੋ ਗੇੜੇ ਰਹਿ ਗਏ, ਲਾ ਲੂ ਕੇ ਚੱਲਦੇ ਆ। ਥੱਕੇ ਵੀ ਬਹੁਤ ਪਏ ਆ, ਬੈਟਰੀ ਵੀ ਲੋ ਹੋ ਗਈ ਫੋਨ ਦੀ, ਸਵੇਰ ਦੇ ਲੱਗੇ ਤੜਕੇ ਦੇ। ਤੇ ਮਿਲਦੇ ਆ ਹੁਣ ਅਗਲੇ ਵਲੌਗ ਦੇ ਵਿੱਚ, ਤੇ ਦੱਸੋ ਕਿਵੇਂ ਦੀ ਬਿਜਾਈ ਆ। ਲਵ you ਸਾਰਿਆਂ ਨੂੰ, ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਖਿੱਚ ਕੇ। ਓਕੇ ਦੀ ਰਿਪੋਰਟ ਆ ਜਾਊਗੀ ਅਗਲੇ ਵਲੌਗ 'ਚ। ਆ ਸ਼ਾਹ ਕੀ ਹੋਏ
ਇਹ ਵੀਰੇ ਸੰਦ ਪੌੜੀ ਇਕੱਠੇ ਕੀਤੇ ਆ, ਹੁਣ ਘਰੇ ਲੈ ਜਾਈਏ।
ਪੱਲੜ ਬੰਨਣ ਐਨ ਮੂੰਹ ਕਰੀ ਮਾੜਾ ਜਿਹਾ, ਆ ਦਿਖਾ।
ਹੋਰ ਏ ਵੀਰ ਝੋਲੀਆਂ ਵੀ ਇਹਦੇ ਚ ਪੀਪਾ ਏ, ਡੋਲਣੀਆਂ ਨੇ, ਟਿਫਨ ਆ, ਲੰਚ ਬਾਕਸ ਆ ਵਿੱਚ।
ਪੱਕੀ ਬੈਲਟ ਲਾਈ, ਸੀਟ ਬੈਲਟ ਸਭ ਕੁਝ ਹੀ ਆ। ਲਓ ਵੀ ਮਿੱਤਰੋ, ਬੀਜਤੀ ਆ। ਅੱਛਾ, ਹੋਰ ਕੀ ਕੁਛ ਆ?
ਹੋਰ ਬਹੁਤ ਜਗੜ ਦੁੰਬੇ ਨੇ ਜੋਗੀਆਂ ਕੋਲ। ਪਹਿਲਾਂ ਸਾਧਾਂ ਨੂੰ ਰੋਟੀ ਖਵਾ ਤੇ ਫਿਰ ਤੈਨੂੰ ਦੱਸਾਂ ਦੇ ਵਿੱਚ ਕੀ ਕੀ ਏ। ਤੈਨੂੰ ਨਾਗ ਦੇ ਵੀ ਦਰਸ਼ਨ ਕਰਾਵਾਂਗੇ,
ਓਏ ਹੋਏ, ਰਹਿਣ ਦੇ। ਵਿਸ਼ੇਸ਼ ਨਾਗ ਦੇ ਕਿਹੜੇ ਤੇ
ਇਹ ਸਭ ਦੇ ਕਰਾਵਾਂਗੇ, ਡੱਬੇ ਦੇ ਵੀ ਕਰਾਵਾਂਗੇ।
ਤੇਰੀ ਹੀ ਭਲੀ ਹੋ ਜੇ। ਹੋਰ ਵੇਖ ਕੋ ਰਹਿ ਤਾਂ ਨਹੀਂ ਗਿਆ, ਚੱਲੀਏ ਘਰਾਂ ਨੂੰ, ਸਮਾਨ ਸਮੂਨ ਪਾ ਲਈਏ ਮਿੱਤਰੋ। ਤੇ ਆਪਣੇ ਚੈਨਲ ਨੂੰ ਕੀ ਹੋਣੇ ਚਾਹੀਦੇ ਆ?
ਸ਼ੱਕਰਪਾਰਾ, ਹੋਰ ਕੁਛ ਨਹੀਂ ਹੋਣਾ ਚਾਹੀਦਾ।
ਹਾਂ ਹਾਂ,
ਆਹੋ
ਆ ਜਾਓ ਵੀ। ਹਾਂ, ਚੁੱਦੀ ਦੇ ਨਹੀਂ ਕੁਛ।
ਹੁਣ ਰੂਟਾ।